ਹੁਣ ਮਾੜਾ ਦੁਬਾਰਾ, ਹਾਂ, ਸਟਾਰਟ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਤੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਜਥੇਬੰਦੀ ਦੇ ਵੱਲੋਂ ਤੇ ਪੀਐਸਯੂ ਸ਼ਹੀਦ ਰੰਧਾਵਾ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਪਿੰਡ ਦੇ ਵਿੱਚੋਂ ਜਿਹੜਾ ਵੱਡੀ ਪੱਧਰ ਤੇ ਉਹ ਰਾਸ਼ਨ ਆ, ਫੰਡ ਦੇ ਰੂਪ ਦੇ ਵਿੱਚ, ਪੈਸਿਆਂ ਦੇ ਰੂਪ ਦੇ ਵਿੱਚ, ਕਣਕ ਦੇ ਰੂਪ ਦੇ ਵਿੱਚ, ਲੀੜੇ ਕੱਪੜੇ ਦੇ ਰੂਪ ਦੇ ਵਿੱਚ ਇਕੱਠਾ ਕਰ ਰਹੇ ਹਾਂ। ਜਿੱਥੇ ਇੱਕ ਪਾਸੇ ਹਕੂਮਤਾਂ ਨੇ ਮੂੰਹ ਮੋੜਿਆ ਹੋਇਆ, ਤਾਂ ਦੂਜੇ ਪਾਸੇ ਲੋਕ ਆ ਜਿਹੜੀ ਉਹ ਵੱਡੀ ਪੱਧਰ ਤੇ ਖੁੱਲ੍ਹ ਕੇ ਜਿਹੜੇ ਦਾਨ ਕਰ ਰਹੇ ਨੇ। ਜਦੋਂ ਅਸੀਂ ਅੱਜ ਪੂਹਲੇ ਦੇ ਵਿੱਚੋਂ ਦਾਨ ਜਿਹੜਾ ਉਹ ਇਕੱਠਾ ਕਰ ਰਹੇ ਹਾਂ, ਤਾਂ ਇੱਕ ਪਰਿਵਾਰ ਦੇ ਵੱਲੋਂ ਸੁਖਦੇਵ ਸਿੰਘ ਪੁੱਤਰ ਬਲਵੀਰ ਸਿੰਘ, ਉਹਨਾਂ ਦੇ ਵੱਲੋਂ ਜਿੰਨਾ ਵੀ ਆਪਦਾ ਲੀੜਾ ਕੱਪੜਾ ਸੀ ਦੁਕਾਨ ਦੇ ਵਿੱਚ ਪਿਆ, ਉਹ ਜਿਹੜਾ ਉਹ ਦਾਨ ਕੀਤਾ ਤੇ ਇੱਧਰ ਇੱਕ ਕਣਕ ਦਾ ਗੱਟਾ ਦਾਨ ਕੀਤਾ ਉਹਨਾਂ ਪੀੜਤਾਂ ਦੇ ਲਈ। ਅਸੀਂ ਤਿੰਨਾਂ ਜਥੇਬੰਦੀਆਂ ਦੇ ਵੱਲੋਂ ਇਸ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਤੇ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਤੁਹਾਡਾ ਜਿਹੜਾ ਦਿੱਤਾ ਹੋਇਆ ਦਾਨ ਆ ਉਹ ਸਹੀ ਥਾਂ ਤੇ ਲੱਗੇ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਪਰਿਵਾਰਾਂ ਦੀ ਬਾਂਹ ਫੜੋ। ਆਪਾਂ ਜਿਹੜੀ ਅੱਡੋ ਅੱਡ ਜ਼ੋਨਾਂ ਦੇ ਵਿੱਚ ਸਾਰੇ ਪੰਜਾਬ ਨੂੰ ਵੰਡਿਆ ਹੋਇਆ, ਆਪਣਾ ਬਠਿੰਡਾ ਜ਼ਿਲ੍ਹਾ ਜਿਹੜਾ ਉਹ ਫਾਜ਼ਿਲਕਾ ਏਰੀਏ ਦੇ ਵਿੱਚ ਜਾ ਰਿਹਾ, ਜਿੱਥੇ ਫਾਜ਼ਿਲਕਾ ਏਰੀਏ ਦੇ ਵਿੱਚ ਲਗਭਗ 435 ਪਿੰਡ ਆ ਜਿਹੜੇ ਉਹ ਪ੍ਰਭਾਵਿਤ ਹੋਏ ਨੇ ਤੇ ਜਿਨ੍ਹਾਂ ਚੋਂ 15 ਤੋਂ 18 ਪਿੰਡ ਇਹੋ ਜਿਹੇ ਨੇ ਜਿਹੜੇ ਬਿਲਕੁਲ ਤਬਾਹ ਹੋ ਗਏ। ਇਸ ਕਰਕੇ ਉਹਨਾਂ ਨੂੰ ਮੁੜ ਪੈਰਾਂ ਸਿਰ ਖੜ੍ਹਾ ਕਰਨ ਦੇ ਲਈ ਅਸੀਂ ਇਹਨਾਂ ਜਥੇਬੰਦੀਆਂ ਦੇ ਵੱਲੋਂ ਜਿਹੜਾ ਇਹ ਇਕੱਤਰ ਕੀਤਾ ਹੋਇਆ, ਲੋਕਾਂ ਦੇ ਸਹਿਯੋਗ ਦੇ ਨਾਲ ਵੱਡੀ ਪੱਧਰ ਤੇ ਉਹਨਾਂ ਦੀ ਜਿਹੜੀ ਮਦਦ ਕਰ ਰਹੇ ਹਾਂ ਕਿ ਉਹਨਾਂ ਦੁਬਾਰਾ ਫਿਰ ਪੈਰਾਂ ਸਿਰ ਖੜ੍ਹੇ ਹੋ ਸਕਣ। ਤੇ ਅਸੀਂ ਜਿੰਨਾ ਚਿਰ ਉਹਨਾਂ ਦੀ ਕਣਕ ਨਹੀਂ ਬੀਜੀ ਜਾਂਦੀ, ਓਨਾ ਸਮਾਂ ਜਥੇਬੰਦੀ ਦੇ ਜਿਹੜੇ ਕੁੱਲ ਪ੍ਰੋਗਰਾਮ ਆ ਜਿਹੜੇ ਉਹ ਮੁਲਤਵੀ ਕਰਕੇ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਿਹੜਾ ਅਸੀਂ ਸਾਰਾ ਆਪਦਾ ਤਿਲ ਫੁੱਲ ਲਾ ਰਹੇ ਹਾਂ। ਅਸੀਂ ਦੁਬਾਰਾ ਫੇਰ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।